Punjab ਦਸਤਾਵੇਜ਼ ਦੇ ਦਰਸ਼ਕਾਂ ਲਈ ਮੈਂ ਰਜਿੰਦਰ ਸਿੰਘ ਤੱਗੜ ਲੈ ਕੇ ਹਾਜ਼ਰ ਹਾਂ ਖਬਰ ਜੋ ਜੁੜੀ ਹੋਈ ਆ ਮਾਤਾ ਹਰਮਿੰਦਰ ਕੌਰ ਦੇ ਨਾਲ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਅਰਜ਼ ਹੈ। ਮਾਤਾ ਹਰਮਿੰਦਰ ਕੌਰ ਬਾਰੇ ਅਸੀਂ ਐਪੀਸੋਡ ਨੰਬਰ 579 ਕੀਤਾ ਸੀ। ਇਸ ਖਬਰ ਨੂੰ ਦੇਖਣ ਲਈ ਪੁਰਾਣਾ ਐਪੀਸੋਡ ਤੁਸੀਂ ਵੇਖ ਲਓ ਤਾਂ ਲਗਾਤਾਰਤਾ ਬਣ ਜਾਏਗੀ। ਇਸ ਮਾਤਾ ਦੀ 100 ਕਰੋੜ ਦੀ ਜ਼ਮੀਨ ਦੇ ਸੰਬੰਧ ਦੇ ਵਿੱਚ ਇੱਕ ਮਾਫੀਆ ਸਰਗਰਮ ਹੁੰਦਾ ਹੈ ਤੇ ਉਹ ਜਾਅਲੀ ਪਾਵਰ ਆਫ ਅਟਾਰਨੀ ਗਾਜ਼ੀਆਬਾਦ ਤੋਂ ਤਿਆਰ ਕਰਕੇ ਲਿਆਉਂਦਾ ਹੈ ਤੇ ਜ਼ਮੀਨ ਵੇਚਣੀ ਸ਼ੁਰੂ ਕਰ ਦਿੰਦਾ ਹੈ। ਫੇਰ ਉਹਦੇ ਵਿੱਚ ਹੁੰਦਾ ਇਹ ਹੈ ਜੀ, ਜਿਹੜੇ ਇਹਨਾਂ ਦੇ ਹਸਬੰਡ ਸੀ, ਪਤੀ ਸੀ, ਉਹਨਾਂ ਦੀ ਜਿਹੜੀ ਡੇਟ ਆਫ ਬਰਥ ਹੈ ਉਹ ਵੀ ਗਲਤ ਲਿਖੀ ਹੁੰਦੀ ਆ, ਜਦੋਂ ਕਿ ਡੇਟ ਆਫ ਬਰਥ ਹੁੰਦੀ ਆ ਉਹਨਾਂ ਦੀ 15/4/63 ਤੇ ਪਾਵਰ ਆਫ ਅਟਾਰਨੀ ਚ ਬਣਾਉਂਦੇ ਆ 15/4/32, 1932। ਫਰਕ ਦੇਖੋ। ਫਿਰ ਗਾਜ਼ੀਆਬਾਦ ਚ ਕਦੇ ਰਹੇ ਨਹੀਂ ਇਹਨਾਂ ਦੇ ਹਸਬੰਡ। ਹੁਣ ਇਸ ਮਾਮਲੇ ਤੇ ਨਵੀਂ ਡਿਵੈਲਪਮੈਂਟ ਹੋ ਗਈ। 31/12/25 ਨੂੰ ਸਾਡੀ ਖਬਰ ਚੱਲਣ ਤੋਂ ਬਾਅਦ ਹੋ ਸਕਦਾ ਮੋਹਾਲੀ police ਤੇ ਦਬਾਅ ਪਿਆ ਹੋਵੇ ਕਿ ਬਦਨਾਮੀ ਹੋ ਰਹੀ ਆ, ਮੋਹਾਲੀ police ਨੇ ਪਰਚਾ ਦਰਜ ਕਰਤਾ। ਕਿਹਨਾਂ ਦੇ ਵਿਰੁੱਧ? ਦੋ ਬੰਦਿਆਂ ਦੇ ਵਿਰੁੱਧ। ਸਾਨੂੰ advocate ਬਲਜਿੰਦਰ ਸਿੰਘ ਸੈਣੀ, ਜਿਹੜੇ ਕਿ ਮਾਤਾ ਜੀ ਦੇ ਵਕੀਲ ਨੇ, ਉਹਨਾਂ ਨੇ ਦੱਸਿਆ ਕਿ ਅਸਲ ਬੰਦਿਆਂ ਦੇ ਵਿਰੁੱਧ ਤਾਂ ਪਰਚਾ ਦਰਜ ਕੀਤਾ ਹੀ ਨਹੀਂ, ਉਹ ਪਾਸੇ ਕਰਤੇ। ਔਰ ਹੁਣ ਪਰਚਾ ਦਰਜ ਹੋਣ ਤੋਂ ਬਾਅਦ ਆਹ ਸਕਰੀਨ ਤੇ ਵੇਖੋ, ਤੁਹਾਨੂੰ ਇੱਕ ਰਸੀਦ ਦਿਖੂਗੀ ਰਜਿਸਟ੍ਰੇਸ਼ਨ। ਇਹ ਯੂਟੀ police ਨੂੰ ਮਾਤਾ ਹਰਮਿੰਦਰ ਕੌਰ ਨੇ ਸ਼ਿਕਾਇਤ ਕੀਤੀ ਆ ਕਿ ਮੇਰੇ ਘਰ ਦੇ ਵਿੱਚ ਧੱਕੇ ਨਾਲ ਦੋ ਔਰਤਾਂ ਵੜੀਆਂ ਔਰ ਉਹਨਾਂ ਨੇ ਮੈਨੂੰ ਕਿਹਾ ਕਿ ਤੂੰ ਜ਼ਮੀਨ ਛੱਡ ਦੇ, ਸਮਝੌਤਾ ਕਰ ਲਾ, ਮੇਰੀ ਜਾਨ ਨੂੰ ਖਤਰਾ, ਉਹ ਬਹੁਤ ਮੈਨੂੰ ਧਮਕਾ ਕੇ ਗਈਆਂ। ਚੰਡੀਗੜ੍ਹ police ਨੇ DDR ਕੱਟਤੀ ਤੇ ਆਹ ਰਸੀਦ ਤੁਸੀਂ ਦੁਬਾਰਾ ਵੇਖ ਲਓ, ਇਹ ਰਜਿਸਟਰ ਕਰ ਲਈ। ਮੈਂ ਚੰਡੀਗੜ੍ਹ police ਦੇ SSP Kanwardeep Kaur ਨੂੰ ਮੈਸੇਜ ਪਾਇਆ, ਸਕਰੀਨ ਤੇ ਵੇਖ ਲਓ, ਕਿ ਮੈਡਮ ਦੱਸੋ ਕੁਛ ਕਾਰਵਾਈ ਅੱਗੇ ਚ ਹੋਊਗੀ ਕਿ ਨਹੀਂ ਹੋਊਗੀ। ਇਹ ਬੁੜੀ ਮਾਤਾ ਇੱਥੇ ਇਕੱਲੀ ਰਹਿੰਦੀ ਹੈ।
90 ਪਲੱਸ ਇਹਨਾਂ ਦੀ ਉਮਰ ਆ, ਤੇ ਜੇ ਇਹਨਾਂ ਦੇ ਘਰੇ ਲੋਕ ਧੱਕੇ ਨਾਲ ਵੜਨਗੇ ਤੇ ਉਹਨਾਂ ਦੀ ਸੁਰੱਖਿਆ ਦਾ ਕੀ ਬਣੂਗਾ? ਐਸਐਸਪੀ ਮੈਡਮ ਨੇ ਹਜੇ ਤੱਕ ਮੈਨੂੰ ਜਵਾਬ ਨਹੀਂ ਦਿੱਤਾ ਜਦੋਂ ਤੱਕ ਮੈਂ ਇਹ ਵੀਡੀਓ ਰਿਕਾਰਡ ਕਰ ਰਿਹਾ। ਖੈਰ, ਉਹਨਾਂ ਨੂੰ ਸਮਾਂ ਨਹੀਂ ਮਿਲਿਆ ਹੋਣਾ ਤੇ ਫੇਰ ਕਿਸੇ ਦਿਨ ਉਹਨਾਂ ਨੂੰ ਫੋਨ ਕਰਕੇ ਪੁੱਛ ਲਿਆ ਜਾਊ। ਹੁਣ ਇਸ ਮਾਮਲੇ ਦੇ ਪਿਛੋਕੜ 'ਚ ਲੈ ਚੱਲੀਏ ਤੁਹਾਨੂੰ, ਜਿਹੜਾ ਅਸੀਂ ਐਪੀਸੋਡ ਨੰਬਰ 579 ਦੇ ਵਿੱਚ ਡਿਟੇਲ 'ਚ ਦੱਸ ਚੁੱਕੇ ਹਾਂ, ਤੁਹਾਨੂੰ ਸੰਖੇਪ 'ਚ ਦੱਸਦਾ। ਇੱਕ ਪ੍ਰਾਪਰਟੀ ਡੀਲਰ ਰਵਿੰਦਰ ਗੋਇਲ, ਇਹ ਜਿਹੜਾ ਮਾਫੀਆ ਸੀ ਜਿਹਨੇ ਜਾਅਲੀ ਪਾਵਰ ਅਟਾਰਨੀ ਬਣਾਈ ਸੀ, ਰਵਿੰਦਰ ਗੋਇਲ ਨੂੰ ਵੀ ਇੱਕ ਟੋਟਾ ਜ਼ਮੀਨ ਦਾ 6 ਕਰੋੜ ਦਾ ਵੇਚ ਦਿੰਦਾ। ਫਿਰ ਜਦੋਂ ਰਵਿੰਦਰ ਗੋਇਲ ਨੂੰ ਪਤਾ ਲੱਗਦਾ ਵੀ ਇਹ ਤਾਂ ਪਾਵਰ ਅਟਾਰਨੀ ਜਾਅਲੀ ਆ, ਉਹ ਥਾਣੇ ਜਾਂਦਾ, ਐਸਐਸਪੀ ਕੋਲ ਜਾਂਦਾ, ਪਰਚਾ ਦਰਜ ਕਰਾਉਂਦਾ, ਪਰਚਾ ਦਰਜ ਹੋ ਜਾਂਦਾ। ਪਰ ਉਸ ਤੋਂ ਪਹਿਲਾਂ ਦੀ ਸ਼ਿਕਾਇਤ ਜਿਹੜੀ ਮਾਤਾ ਹਰਮਿੰਦਰ ਕੌਰ ਦੀ ਸੀ, ਉਹ ਤੇ ਕੋਈ ਕਾਰਵਾਈ ਨਹੀਂ ਹੁੰਦੀ। ਇੱਕ ਵਿਅਕਤੀ ਗੁਰਮੀਤ ਸਿੰਘ ਚੱਕ ਲਿਆ ਜਾਂਦਾ ਹੈ, ਗ੍ਰਿਫਤਾਰ ਕਰ ਲਿਆ ਜਾਂਦਾ ਹੈ, ਅੰਦਰ ਦਿੱਤਾ ਜਾਂਦਾ ਹੈ, ਤਾਂ ਫਿਰ ਉਹ ਰਵਿੰਦਰ ਗੋਇਲ ਪ੍ਰਾਪਰਟੀ ਡੀਲਰ ਨੂੰ ਜਿਹੜਾ ਵੀ ਉਹਦਾ ਲੈਣ ਦੇਣ ਸੀ 5 ਜਾਂ 6 ਕਰੋੜ ਰੁਪਇਆ, ਉਹ ਵਾਪਸ ਕਰ ਦਿੰਦਾ ਤਾਂ ਕਿ ਮੇਰੀ ਜ਼ਮਾਨਤ ਹੋ ਜਾਏ, ਮੈਂ ਬਾਹਰ ਆ ਜਾਵਾਂ। ਹੁਣ ਇਹ ਜਿਹੜਾ ਨਵਾਂ ਪਰਚਾ ਦਰਜ ਹੋਇਆ ਮਾਤਾ ਦੀ ਸ਼ਿਕਾਇਤ ਤੇ, ਇਹਦੇ ਵਿੱਚ ਇੱਕ ਹੋਰ ਕੁੰਡੀ ਪਾ ਦਿੱਤੀ ਮੋਹਾਲੀ police ਨੇ। ਜਿਹੜਾ ਇੱਕ ਵਿਅਕਤੀ ਗ੍ਰਿਫਤਾਰ ਕੀਤਾ ਉਹਦੇ ਤੋਂ ਇਹੋ ਜਿਹਾ ਬਿਆਨ ਲੈ ਲਿਆ ਕਿ ਜਿਹੜਾ ਵਿਅਕਤੀ ਮਾਤਾ ਦੀ ਮਦਦ ਕਰਦਾ ਸੀ, ਮਾਤਾ ਦੇ ਨਾਲ ਕੋਰਟ ਕਚਹਿਰੀ ਜਾਂਦਾ ਸੀ, ਦਫ਼ਤਰਾਂ 'ਚ ਜਾਂਦਾ ਸੀ ਹੈਲਪਰ ਵਜੋਂ, ਉਹਦਾ ਨਾਂ ਪਵਾ ਵੀ ਇਹਨੇ ਸੌਦਾ ਕਰਾਇਆ ਜਾਂ ਇਹਨੇ ਜੋ ਵੀ ਕਿਸੇ ਢੰਗ ਨਾਲ ਉਹਨੂੰ ਆਰੋਪੀ ਬਣਾਉਣ ਦੀ ਕੋਸ਼ਿਸ਼ ਮੋਹਾਲੀ police ਕਰ ਰਹੀ ਹੈ। ਔਰ ਜੋ ਸਾਨੂੰ advocate ਬਲਜਿੰਦਰ ਸੈਣੀ ਨੇ ਸਮਝਾਇਆ ਕਿ ਇਹ ਇਸ ਕਰਕੇ ਕੀਤਾ ਜਾ ਰਿਹਾ ਕਿਉਂਕਿ police ਚਾਹੁੰਦੀ ਆ ਕਿ ਮਾਤਾ ਹਰਮਿੰਦਰ ਕੌਰ ਇਸ ਮਾਮਲੇ ਨੂੰ ਪਰਸੂ ਪੈਰਵੀ ਨਾ ਕਰੇ। ਇਸੇ ਕਰਕੇ ਜਿਵੇਂ ਤੁਹਾਨੂੰ ਐਪੀਸੋਡ 579 ਚ ਹਰਮਿੰਦਰ ਕੌਰ ਮਾਤਾ ਜੀ ਨੇ ਦੱਸਿਆ ਕਿ police ਬੰਦੇ ਭੇਜਦੀ ਸੀ, ਆਪਣੇ ਮੁਲਾਜ਼ਮ ਭੇਜਦੀ ਸੀ, ਅਫਸਰ ਭੇਜਦੀ ਸੀ ਕਿ ਮਾਤਾ ਜੀ ਖਹਿੜਾ ਛੱਡ ਦਿਓ, ਸਮਝੌਤਾ ਕਰ ਲਓ, ਆਹ ਫਲਾਣੇ ਫਲਾਣੇ ਬੰਦਿਆਂ ਦੇ ਨਾਂ ਨਾ ਲਓ, ਤੁਸੀਂ ਹੋਰਾਂ ਦੇ ਲੈ ਲਓ। ਹੁਣ ਆਹ ਜਿਹੜੀਆਂ ਦੋ ਜਨਾਨੀਆਂ ਗਈਆਂ ਧੱਕੇ ਨਾਲ ਵੜੀਆਂ ਟਰੈਸ ਪਾਸ ਕਰਕੇ ਮਾਤਾ ਦੇ ਘਰੇ, ਉਹ ਕਿਹਨੇ ਭੇਜੀਆਂ ਹੋ ਸਕਦੀਆਂ ਜਿਹੜੀਆਂ ਕਹਿ ਰਹੀਆਂ ਕਿ ਤੁਸੀਂ ਸਮਝੌਤਾ ਕਰ ਲਓ, ਸੁਲਾਹ ਕਰ ਲਓ, ਖਹਿੜਾ ਛੱਡ ਦਿਓ, ਨਹੀਂ ਤਾਂ ਨੁਕਸਾਨ ਹੋ ਜੂ ਤੁਹਾਡਾ।
ਹੁਣ ਇਸ ਤਰੀਕੇ ਦੇ ਨਾਲ ਜੇ ਮੋਹਾਲੀ police ਕੰਮ ਕਰਦੀ ਆ ਤਾਂ ਬਹੁਤ ਸੀਰੀਅਸ ਇਸ਼ੂ ਆ। 100 ਕਰੋੜ ਦੀ ਜ਼ਮੀਨ ਇਸ ਜ਼ਮੀਨ ਦਾ ਮੁੱਲ ਹੈ, ਜਿਹੜੀ ਕਿ ਹੈਗੀ ਆ ਬਾਕਰਪੁਰ, ਧਰਮਗੜ੍ਹ, ਰੁੜਕਾ ਅਤੇ ਸਫੀਪੁਰ ਪਿੰਡ ਨੇ ਬਿਲਕੁਲ ਨਾਲ ਨਾਲ ਮੋਹਾਲੀ ਦੇ। ਬਹੁਤ ਹੀ ਕੀਮਤੀ ਜ਼ਮੀਨ। ਤੇ ਮਾਤਾ ਦੀ ਜ਼ਮੀਨ ਕਿੰਨੀ ਆ? ਕਰੀਬ 4.5 ਏਕੜ, 4.5 ਏਕੜ, ਕਈ ਕਰੋੜ, 100 ਕਰੋੜ ਅੰਕੀ ਜਾਂਦੀ ਹੈ ਇਹਦੀ ਮਤਲਬ ਕਿ ਮਾਰਕੀਟ ਵੈਲਿਊ। ਔਰ ਮਾਤਾ ਹਰਮਿੰਦਰ ਕੌਰ ਦੇ ਬੱਚੇ, ਦੋ ਬੇਟੀਆਂ, ਉਹ ਵਿਦੇਸ਼ 'ਚ ਨੇ। ਗੁਰਲੇਜ ਕੌਰ ਨੂੰ ਅਸੀਂ ਪਿਛਲੇ ਐਪੀਸੋਡ 'ਚ ਉਹਨਾਂ ਨਾਲ ਗੱਲਬਾਤ ਕੀਤੀ ਸੀ, ਐਪੀਸੋਡ 579 ਦੇ ਵਿੱਚ ਤੁਸੀਂ ਵੇਖ ਸਕਦੇ ਹੋ। ਉਹ ਕਹਿ ਰਹੀ ਹੈ ਕਿ ਮੈਂ ਡੇ ਟੂ ਡੇ ਓਵਰਸੀ ਨਹੀਂ ਕਰ ਸਕਦੀ। ਫਿਰ ਇਸ ਸਿਚੁਏਸ਼ਨ ਦੇ ਵਿੱਚ ਜਿਹੜਾ ਮਾਫੀਆ ਹੈ ਉਹ ਸਰਗਰਮ ਹੋ ਜਾਂਦਾ ਹੈ ਕਿ ਪੈਰਵੀ ਕਰਨ ਵਾਲਾ ਕੋਈ ਨਹੀਂ, ਸੱਚੇ ਝੂਠੇ ਕਾਗਜ਼ ਬਣਾ ਕੇ ਇੱਕ ਵਾਰੀ ਪੰਗਾ ਲੈ ਲਓ ਤੇ ਫਿਰ ਸੁਲਾਹ ਕਰ ਲਾਂਗੇ, ਸਸਤੀ ਲੈ ਲਾਂਗੇ। ਕਿਉਂਕਿ ਜਿਹੜਾ ਸ਼ਰੀਫ ਬੰਦਾ ਉਹ ਕਹਿੰਦਾ ਖਹਿੜਾ ਛਡਾਓ ਯਾਰ ਯੱਬ ਤੋਂ, ਜੇ 100 ਰੁਪਈਏ ਦੀ ਚੀਜ਼ ਹੈ ਲਿਆ ਤੂੰ ਸਾਨੂੰ 60 ਹੀ ਦੇ ਦੇ, ਜਾ ਦਫਾ ਹੋ। ਕਿਉਂਕਿ ਗੁੰਡੇ ਬੰਦੇ ਬਦਮਾਸ਼ ਤਾਂ ਫਿਰ ਇਹ ਐਂ ਹੀ ਕਰਦੇ ਆ ਨਾ ਜੀ। ਜਿਹੜਾ ਸਧਾਰਨ ਸ਼ਰੀਫ ਨਾਗਰਿਕ ਹੈ ਉਹ ਤਾਂ ਖਹਿੜਾ ਛਡਾਉਂਦਾ ਕਲੇਸ਼ ਤੋਂ, ਪਰ ਜਿਹੜਾ ਗੁੰਡਾ ਐਲੀਮੈਂਟ ਹੈ, ਮਾਫੀਆ, ਇਹਨੂੰ ਸਪੋਰਟ ਮਿਲ ਜਾਂਦੀ ਹੈ ਵਰਦੀ ਵਾਲਿਆਂ ਦੀ। ਜਿਹੜੇ ਵਰਦੀਆਂ ਵਾਲੇ ਆ ਨਾ ਜੀ, ਕਹਿਣ ਨੂੰ ਤਾਂ ਇਹ ਅਨੁਸ਼ਾਸਨ ਕਾਇਮ ਕਰਦੇ ਆ, ਇਹਨਾਂ ਦੇ ਵਿੱਚ ਵੀ ਕਈ ਕਿਸਮ ਦੇ ਐਲੀਮੈਂਟ ਹੁੰਦੇ ਆ, ਕਈ ਕਿਸਮ ਦੇ ਐਲੀਮੈਂਟ ਹੁੰਦੇ ਆ, ਇਹ ਰਲ ਜਾਂਦੇ ਆ ਮਾਫੀਏ ਦੇ ਨਾਲ ਤੇ ਫਿਰ ਇਹ ਮਿਲ ਜੁਲ ਕੇ ਆਮ ਲੋਕਾਂ ਨੂੰ, ਜਿਵੇਂ ਮਾਤਾ ਹਰਮਿੰਦਰ ਕੌਰ ਹੈ, ਉਹਨਾਂ ਨੂੰ ਕਹਿੰਦੇ ਸੁਲਾਹ ਕਰ ਲਓ, ਤੁਹਾਡੇ ਨਾਲ 100 ਕਰੋੜ ਦੀ ਜ਼ਮੀਨ ਦੀ ਠੱਗੀ ਵੱਜਦੀ ਸੀ, ਵੱਜ ਲੈਣ ਦਿਓ, ਤੁਸੀਂ ਪਰਚਾ ਦਰਜ ਕਰਾਤਾ, ਕੋਈ ਨਹੀਂ, ਹੁਣ ਠੰਡੇ ਹੋ ਜਾਓ ਮਾਤਾ ਜੀ, ਤੁਹਾਡੀ ਉਮਰ ਕਿੰਨੀ ਕੁ ਰਹਿ ਗਈ, ਕਿੱਥੇ ਕੋਰਟਾਂ 'ਚ ਜਾਓਗੇ। ਸੋ ਇਹ ਕੋਸ਼ਿਸ਼ ਬੀਤੇ ਦਿਨੀ ਇਸ ਮਾਫੀਏ ਨੇ ਕੀਤੀ ਕਿ ਦੋ ਔਰਤਾਂ ਭੇਜ ਕੇ ਧੱਕੇ ਨਾਲ ਜਿਹੜੀਆਂ ਵੜੀਆਂ ਮਾਤਾ ਦੇ ਘਰੇ ਔਰ ਜ਼ੋਰ ਪਾਇਆ, ਧਮਕਾਇਆ ਕਿ ਮਾਤਾ ਤੂੰ ਸਮਝੌਤਾ ਕਰ, ਸੁਲਾਹ ਕਰ। ਪਰ ਮਾਤਾ ਅਡੋਲ ਹੈ, ਉਹ ਕਹਿੰਦੀ ਨਾ, ਮੈਂ ਸੁਲਾਹ ਨਹੀਂ ਕਰਨੀ, ਮੈਂ ਤਾਂ ਲੜੂੰਗੀ। ਚੰਗੀ ਗੱਲ ਹੈ, ਚੰਗੀ ਗੱਲ ਹੈ। ਮਾਤਾ ਜੀ ਜੇ ਲੜਨਗੇ ਔਰ ਆਪਣੇ ਇਨਸਾਫ ਦੇ ਲਈ ਕੰਮ ਕਰਨਗੇ, ਇਹਦੇ ਨਾਲ ਪ੍ਰੇਰਨਾ ਮਿਲਦੀ ਹੈ ਬਾਕੀ ਸਮਾਜ ਦੇ ਲੋਕਾਂ ਨੂੰ। ਜੇ ਇੱਕ 92 95 ਸਾਲ ਦੀ ਔਰਤ ਲੜ ਸਕਦੀ ਆ ਤੇ ਹੋਰ ਜਵਾਨ ਕਿਉਂ ਨਹੀਂ ਲੜ ਸਕਦੇ, ਛੋਟੀ ਉਮਰ ਦੇ ਕਿਉਂ ਨਹੀਂ ਲੜ ਸਕਦੇ?
ਸੋ ਇਹ ਸੀ ਤਾਜ਼ਾ ਅਪਡੇਟ ਜਿਹੜੀ ਤੁਹਾਨੂੰ ਮੈਂ ਦੇਣੀ ਸੀ, ਜਿਹੜੀ ਕਿ ਹੈ ਲਗਾਤਾਰਤਾ ਆਫ ਐਪੀਸੋਡ ਨੰਬਰ 579। ਜੇ ਤੁਹਾਨੂੰ ਸਾਡਾ ਇਹ ਐਪੀਸੋਡ ਚੰਗਾ ਲੱਗੇ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਸ਼ੇਅਰ ਲਾਈਕ ਕਰ ਦਿਓ ਤੇ ਕਮੈਂਟ ਜ਼ਰੂਰ ਦਿਆ ਕਰੋ ਦੋਸਤੋ। ਮੈਂ ਰਜਿੰਦਰ ਸਿੰਘ ਤੱਗੜ ਤੁਹਾਡੇ ਤੋਂ ਆਗਿਆ ਮੰਗਦਾ ਜੀ। ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।